ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲਾ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਗਾਵਾਂ ਦਿਖਾਉਣੀਆਂ ਤੇ ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਦਿਖਾਵਾਂਗੇ। ਤੇ ਮੇਨ ਗੱਲ ਇਹ ਆ ਵੀ ਸਾਰੀਆਂ ਸੂਈਆਂ, 7 ਦੀਆਂ 7 ਹੀ ਸੂਈਆਂ, ਗੱਭਣ ਕੋਈ ਵੀ ਨਹੀਂ ਆ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚੁਆਈ ਕਰਕੇ ਤਸੱਲੀ ਕਰਕੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਬਾਕੀ ਵੀਡੀਓ ਅੱਜ ਪੂਰੀ ਵੇਖਿਓ ਜ਼ਰੂਰ, ਕਈ ਵਿੱਚ ਵੱਡੇ ਮੁੱਲ ਆ ਤੇ ਕਈ ਵਿੱਚ ਛੋਟੇ ਮੁੱਲ ਆ, ਹਰ ਤਰ੍ਹਾਂ ਦਾ ਪਸ਼ੂ ਹੈਗਾ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਪਹਿਲਾਂ ਨਵੇਂ ਸਾਲ ਦੀਆਂ ਵਧਾਈਆਂ ਹੋਣ ਜੀ ਤੁਹਾਨੂੰ।
ਤੁਹਾਨੂੰ ਵੀ ਮੁਬਾਰਕਾਂ ਹੋਣ।
ਹਾਂਜੀ ਹਰਪ੍ਰੀਤ ਜੀ, ਅੱਜ ਨਾ ਸ਼ੁਰੂਆਤ ਨਵੇਂ ਸਾਲ ਦੀ ਪਹਿਲੀ ਵੀਡੀਓ
ਹਾਂਜੀ,
ਤੇ ਅੱਜ ਤੋਹਫੇ ਦੇ ਦੇਣੇ ਵੀਰਾਂ ਨੂੰ।
ਠੀਕ ਆ।
ਹਾਂ, ਗਾਈਆਂ ਵੀ ਦੁੱਧ ਵਾਲੀਆਂ ਨੇ ਭਰ ਭਰ ਬਾਲਟੀਆਂ ਚੋਂ, ਤੇ ਮਗਰ ਵੀ ਵੱਛੀਆਂ ਸਾਰੀਆਂ ਦੇ ਤਾਜ਼ੀਆਂ ਸੂਈਆਂ ਆਈਆਂ।
ਅੱਛਾ, ਅੱਛਾ, ਸਾਰੀਆਂ ਮਗਰੀ ਵੱਛੀਆਂ।
ਦੂਜੀ ਗੱਲ ਇਹ ਆ ਕਿ ਇਹ ਗਾਂ ਦੇ ਕੋਈ ਥਾਂ 'ਚ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ ਜੇ।
ਅੱਛਾ, ਠੀਕ ਆ।
ਹਾਂਜੀ, ਪ੍ਰੋਪਰ ਚਵਾਈ ਆ ਸਾਰੀਆਂ, ਸੁਥਰੀਆਂ, ਭਾਵੇਂ ਇਸ ਤਰ੍ਹਾਂ ਕੋਈ ਵੀਰ ਲੱਦ ਕੇ ਲੈ ਜੇ।
ਮਤਲਬ ਜਿੰਨੀਆਂ ਵੀ ਆ ਸਾਫ਼ ਆ, ਅੱਛਾ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਹਾਂਜੀ, ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਲੋਪੋਕੇ ਇੱਕ ਬੰਨੇ ਚੋਗਾਵਾਂ ਜੀ, ਕਿਲੋਮੀਟਰ ਹੀ।
ਹਾਂਜੀ, ਤੇ ਕਿਲੋਮੀਟਰ ਹੀ ਆ ਦੋਵੇਂ ਹਨਾ?
ਹਾਂਜੀ, 98554 84286, 98550 84290।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ ਜੀ।
ਹਾਂਜੀ, ਸ਼ੁਰੂਆਤ ਕਰਕੇ ਜੀ, ਦੂਜਾ ਸੂਆ ਵੈੜ ਸੂਈ ਆ।
ਤੇ ਚਲੋ ਫਿਰ ਸ਼ੁਰੂਆਤ। ਅੱਛਾ ਜੀ,
ਹਾਂਜੀ, ਮਗਰ ਗੇਰ ਨਸਲ ਦੀ ਵੱਛੀ ਆ ਜੀ, 5-6 ਦਿਨ ਦੀ ਸੂਈ ਹੋਈ ਆ।
ਠੀਕ ਆ, ਠੀਕ ਆ,
ਐ ਮੌਕਾ 14 ਕਿਲੋ ਦੁੱਧ ਜਿਹੜਾ ਰੈਡੀ ਆ ਜੀ, ਲੀਟਰ ਵਾਲਾ ਜਿਹੜਾ
ਤਿਆਰ ਜਿਹੜਾ ਚਵਾ ਕੇ ਦੇਣਾ ਕਰੋ।
ਚਵਾ ਕੇ ਦੇਣਾ ਜੀ।
ਤੇ ਦੁੱਧੋਂ ਵਾਜੂਗੀ ਜੀ ਹੋਰ?
ਵੱਛੀ ਕਰੇਗੀ 16-17 ਕਿਲੋ ਦੁੱਧ।
ਚਲੋ ਖੋਲੋ ਫਿਰ ਤੋਰ ਦਈਏ।
ਥਣ ਬੜਾ ਪਿਆਰਾ ਲੱਗਾ, ਚਵਾਈ ਬਹੁਤ ਵਧੀਆ ਜੀ।
ਬਾਕੀ ਰੰਗ ਰੂਪ ਵੀ ਸੋਹਣਾ ਹੈ। ਇਹ ਆ ਵੀ ਜਵਾਨ ਆ ਗਾਵਾਂ ਅੱਜ ਫੱਬਦੀਆਂ ਵਾ
ਸਾਰੀਆਂ ਕੱਦ ਕਾਠ ਵਾਲੀਆਂ ਵਹਿੜਾਂ ਦੇ ਵੇਖੋ।
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਬਾਕੀ ਮੌਸਮ ਠੰਡਾ ਹੈ, ਧੁੰਦ ਧੁੰਦ ਕਾਫੀ ਪਈ ਆ, ਉਹਦੇ ਕਰਕੇ ਨਵਾਈਆਂ ਨਵੂਈਆਂ ਨਹੀਂ ਅੱਜ। ਇੱਕ ਮਿੰਟ ਰੁਕ ਕੇ ਵੀਰ ਜੀ, ਥਣ ਦਿਖਾ ਦਈਏ ਇਹਦੇ। ਥੋੜ੍ਹੀ ਜਿਹੀ ਅੱਗੇ ਕਰਿਓ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਉਸ ਤਰ੍ਹਾਂ ਵੀ ਰੰਗ ਰੂਪ ਤੋਂ ਵੀ ਸੋਹਣੀ ਆ, ਫੱਬਦੀ ਆ ਜਿੰਨੀ ਵੀ ਆ,
ਤਾਂ ਵੀਰ ਜੀ ਚਾਰੇ ਕੰਨੀਆਂ ਦੇ ਥਣ ਲੱਗੇ ਆ, ਚਵਾਈ ਆ ਬਹੁਤ ਸੋਹਣੀ ਆ ਪੋਲੀ।
ਘਰ ਜਾਣ ਵਾਸਤੇ ਚੰਗੀ ਆ।
ਹਾਂਜੀ,
ਆ ਵੀਰਾਂ ਨੂੰ ਵੱਛੀ ਵਿਖਾਓ ਜੀ।
ਉਹ ਵੱਛੀ ਵਿਖਾਓ ਨਾਲ, ਗੇਰ ਨਸਲ ਦੀ ਵੱਛੀ ਜੇ।
ਤੇ ਆਹ ਵੱਛੀ ਜੇ ਮਗਰ,
ਵੇਖੋ ਪਿਓਰ ਚ।
ਅੱਜ ਇੱਕ ਨਹੀਂ ਦੋ ਦੋ ਗਾਵਾਂ ਦੇਣੀਆਂ ਸਾਰਿਆਂ ਨੂੰ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ 45,000 ਚ ਮਾਨਤਾਨ ਕਰਾਂਗੇ।
ਅੱਛਾ, 45,000 ਚ ਮਾਨਤਾਨ ਕਰੋਗੇ।
ਹਾਂਜੀ ਹਾਂਜੀ ਹਾਂਜੀ,
ਬਾਕੀ ਕੋਈ ਫੋਨ ਲਾਵੇ, ਜਿੱਦਾਂ ਤੁਸੀਂ ਕਹਿੰਦੇ ਹੁੰਦੇ ਜੇ ਵੀ ਆਪੇ ਫਿਰ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਹੋ ਜਾਏਗਾ ਤੇ ਨਾਲੇ ਅਜੇ ਤੱਕ ਜਿੰਨਾ ਮਾਲ ਆ ਇੱਕ ਇੱਕ ਦਿਨ ਦੇ ਵਿੱਚ ਹੋ ਜਾਂਦਾ ਜੀ।
ਠੀਕ ਆ,
ਵੀਡੀਓ ਪੈਣ ਦੀ ਦੇਰ ਹੈ, ਉਸ ਵੇਲੇ ਮਾਲ ਵਿਕ ਜਾਂਦਾ ਜੀ।
ਠੀਕ ਹੈ। ਮਤਲਬ ਇਹ ਆ ਵੀ ਰਲ ਮਿਲ ਕੇ ਫਿਰ ਮੌਕੇ ਤੇ ਸੌਦਾ ਹੋ ਜਾਂਦਾ ਆ ਤੇ ਫਿਰ ਆਪੇ ਫਿਰ ਚੱਲ ਜਾਂਦੀਆਂ ਵਾ।
ਹਾਂਜੀ, ਸੌਦੇ ਹੋ ਜਾਂਦੇ ਆ ਜੀ। ਹਾਂਜੀ।
ਤੇ ਹੁਣ ਆ ਜਿਹੜੀ ਗਾਂ ਇਹਦੇ ਮਗਰ ਵੱਛੀ ਜੇ?
ਇਹਦੇ ਮਗਰ ਵੱਛੀ ਹਰਪ੍ਰੀਤ ਜੀ, ਇਹਨੂੰ ਅੱਜ 5 ਦਿਨ ਹੋ ਗਏ ਸੂਈ ਦੇ, ਨਾੜੂ ਨਾਲ ਹੈ ਬੱਚੇ ਦੇ।
ਅੱਛਾ ਜੀ, ਅੱਛਾ,
ਹਾਂਜੀ, ਜਰਸੀ ਕ੍ਰੋਸ ਜੇ। ਇਹ ਮੌਕਾ 16 ਤੋਂ 17 ਕਿਲੋ ਦੁੱਧ ਰੈਡੀ ਆ।
ਠੀਕ ਹੈ, ਤਿਆਰ ਜਿਹੜਾ।
ਹਾਂ, ਵੇਖੋ ਥਣ ਤੁਹਾਨੂੰ ਵੇਖੋ ਤੁਸੀਂ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਇਹ 22 ਕਿਲੋ ਚਵਾਉਂਦੀ ਰਹੀ ਹੈ ਜੀ।
ਠੀਕ ਹੈ ਜੀ। ਸੂਆ ਕਿੰਨਵਾ ਇਹਦਾ?
ਹਾਂਜੀ, ਤੀਸਰਾ ਸੂਆ ਜੀ।
ਤੀਸਰਾ ਸੂਆ ਸੂਈ ਆ। ਤੇ ਆ ਥਣ ਤੇ ਦੇਖ ਸਕਦੇ ਲਾਗੇ ਤੋਂ ਆਪਾਂ।
ਥਣ ਵੇਖੋ ਜੀ, ਥਣ ਗੁੱਲ।
ਤੋਰੋ ਫਿਰ ਇੱਕ ਦੀ ਨਾ ਸਜੇ ਹਵਾਨੇ ਦੀ, ਨਿੱਗਰ ਹਵਾਨੇ ਦੀ ਆ।
ਪੰਡਾ ਪਾਈਆਂ ਵੈੜ ਨੇ ਤੇ
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਪੂਰਾ ਜਵਾਨ ਆ, ਐਚਐਫ ਗਾਵਾਂ ਵਰਗਾ ਕੱਦ ਆ ਇਹਦਾ। ਕੱਦ ਕਾਠ ਪੱਖੋਂ ਚੰਗੀ ਆ ਤੇ ਥੱਲਿਆਂ ਵੀ ਚੰਗੀ ਆ। ਮਗਰ ਵੀ ਇਹਦੇ ਵੱਛੀ ਆ ਤੇ 22 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾ ਜੂਗੀ।
ਕੋਈ ਵੀ ਵੀਰ ਹਰਪ੍ਰੀਤ ਜੀ ਹਵਾਨੇ ਤੋਂ ਪਤਾ ਲੱਗ ਜਾਂਦਾ 22 ਕਿਲੋ ਦੁੱਧ ਵਾਲੀ ਵੈੜ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਮਗਰ ਵੱਛੀ ਵੀ ਚੰਗੀ ਆ ਇਹਦੇ।
ਮਗਰ ਵੱਛੀ ਹੈ ਜੀ।
ਤੇ ਕਿੰਨਾ ਜੀ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ 50,000 ਚ ਮਾਨਤਾਨ ਕਰਾਂਗੇ ਜੀ, 50,000 ਚ ਮਾਨਤਾਨ ਕਰਾਂਗੇ।
ਅੱਛਾ, ਇਹਦਾ 50,000 ਚ ਮਾਨਤਾ। ਠੀਕ ਹੈ ਜੀ। ਤੇ ਹੁਣ ਜਿਹੜੀ ਉੱਧਰ ਆ ਤੀਸਰੇ ਨੰਬਰ ਤੇ ਆ ਗਾਂ।
ਇਹ ਤੀਸਰਾ ਸੂਆ ਸੂਈ ਆ,
ਅੱਛਾ ਜੀ, ਇਹਦੇ ਮਗਰ ਵੱਛੀ ਆ?
ਇਹ ਤਾਂ ਮਗਰੀ ਵੱਛੀ ਹੈ ਜੀ।
ਇਹਦੀ ਵੱਛੀ ਆਓ ਜੀ। ਇਹ ਕਿੰਨੇ ਕੁ ਚਿਰ ਦੀ ਸੂਈ ਜੇ?
ਇਹਨੂੰ ਸੂਈ ਨੂੰ ਅੱਜ 15-20 ਦਿਨ ਹੋ ਗਏ।
ਚਲੋ ਥੋੜੇ ਵੱਧ ਵੀ ਹੋ ਸਕਦੇ ਆ, ਤੁਹਾਡੇ ਸਾਹਮਣੇ ਹੀ ਆ।
ਹਾਂ,
ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਇਹਦਾ ਮੌਕਾ ਹਰਪ੍ਰੀਤ ਜੀ ਆ ਮੌਕਾ 15-16 ਕਿਲੋ ਦੁੱਧ ਤਿਆਰ ਜੀ,
15-16 ਲੀਟਰ ਜਿਹੜਾ ਤਿਆਰ ਦੱਸ ਜੇ।
ਤਿਆਰ ਜੇ। ਵੇਖੋ ਜੀ ਤੁਸੀਂ, ਲੇਵੇ ਤੋਂ ਪਤਾ ਲੱਗ ਜਾਂਦਾ ਵੱਛੀਆਂ ਦਾ।
ਬਾਕੀ ਹੈਗੀ ਇਹ ਵੀ ਕਰੋਸ ਪੰਚ ਆ, ਫੈਟ ਇਹਦੀ ਵੀ ਚੰਗੀ ਆਈ ਜਾਣੀ। ਅੱਜ ਲੈ ਆਇਓ ਜੀ।
ਫਿਰ ਕੋਈ ਮੰਗਾ ਨਹੀਂ ਜੀ ਹਰਪ੍ਰੀਤ ਜੀ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਇੱਕ ਮਿੰਟ ਰੋਕਦਾ ਇੱਥੇ। ਆਹ ਥਣ ਦੇਖ ਸਕਦੇ ਤੇ ਲਾਗੇ ਤੋਂ,
ਇਦਾਂ ਹੀ ਆ।
ਠੰਡੀ ਸੀ ਲਿਆ ਇਦਾਂ ਹੀ।
ਇੱਧਰ ਵੇਖੋ,
ਵੇਖੋ।
ਆਹ ਦੇਖ ਸਕਦੇ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਕਈ ਵੀਰਾਂ ਨੂੰ ਹੁੰਦਾ ਵੀ ਕੋਈ ਗਰਮ ਨਾ ਹੋਵੇ। ਚਲੋ ਲੈ ਜਾ ਫਿਰ।
ਅੱਜ ਤੋਹਫੇ ਦੇਣੇ ਵੀਰਾਂ ਨੂੰ ਤੇ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ 45,000 ਚ ਮਾਨਤਾਨ ਕਰਾਂਗੇ।
ਅੱਛਾ, ਇਹਦਾ 45,000 ਚ। ਤੇ ਦੁੱਧ 15 ਲੀਟਰ ਚਵਾ ਦੋਗੇ ਘਰੋਂ?
ਹਾਂਜੀ, ਮੈਂ ਆਖਾਂ ਵੀਰ ਜਿਹੜਾ ਮਰਜ਼ੀ ਆਵੇ ਤਸੱਲੀਆਂ ਕਰਕੇ ਖੜੇ, ਤੇ ਜਦੋਂ ਹੈਗਾ ਥੱਲੇ ਵਹਿੜਾ ਤੁਹਾਨੂੰ ਪਤਾ ਲੱਗ ਜਾਣਾ ਲੇਵਿਆਂ ਤੋਂ ਹੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ
ਤੇ ਹੁਣ ਆਹ ਜਿਹੜੀ ਗਾਂ ਜੇ, ਇਹੀ ਵਿਖਾ ਦਈਏ ਪਹਿਲਾਂ।
ਹਾਂਜੀ।
ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ 10 ਲੀਟਰ ਤਿਆਰ ਜੀ।
ਤੇ ਇਹਦੇ ਮਗਰ ਵੱਛੀ?
ਇਹਦੇ ਮਗਰ ਬੱਚਾ ਜੀ।
ਅੱਛਾ, ਇਹਦੇ ਮਗਰ ਵੱਛਾ ਆ।
ਹਾਂਜੀ।
ਆਹ ਵੱਛਾ ਜੀ ਇਹਦਾ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ।
ਚੋਣ ਚਾਣ ਬੜੀ ਸੁਥਰੀ ਆ ਜੀ।
ਤੇ ਇਹ ਆ ਵੀ ਇਹਦਾ ਕੱਦ ਥੋੜਾ ਹਿਸਾਬ ਦਾ ਆ, ਇਹਦਾ ਬਹੁਤਾ ਉੱਚਾ ਕੱਦ ਨਹੀਂ ਆ, ਵੀ ਜਿਹਨੇ ਥੋੜੀ ਜਗ੍ਹਾ 'ਚ ਸ਼ਹਿਰ ਸ਼ੂਰ 'ਚ ਰੱਖਣੀ ਆ ਜਾਂ ਥੋੜੀ ਘੱਟ ਸਾਂਭ ਲੱਗਣ।
ਹਾਂਜੀ, ਇਹ ਤਾਂ ਮੱਝ ਆ ਤੇ ਇੱਕ ਹਿਸਾਬ ਦੀ ਜੀ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਅੱਜ 5-6 ਦਿਨ ਹੋ ਗਏ ਜੀ।
ਅਜੇ ਦੁੱਧ ਤਾਂ ਫਿਰ ਇਹ ਵੀ ਵੱਧ ਜੂਗੀ।
ਵਾਜੇਗੀ ਜੀ, ਵਾਜੇਗੀ।
ਲਿਆਓ ਫਿਰ ਤੋਰੋ ਇਹਨੂੰ।
ਅਜੇ ਮੈਲਾ ਨਹੀਂ ਮਾਰਿਆ ਜੀ ਇਹਨੇ। ਵੇਖੋ ਉਨੀ ਉੱਤੋਂ ਉਨੀ ਥੱਲੇ ਆਪ।
ਬਾਕੀ ਸਿੰਗ ਇਹਦੇ ਹੈਗੇ, ਇੱਕ ਟੁੱਟਾ ਹੈ ਤੇ ਇੱਕ ਸਿੰਗ ਹੈਗਾ।
ਹੁਣ ਕਈ ਵੀਰ ਹਰਪ੍ਰੀਤ ਜੀ ਪੁੱਛਦੇ ਆ ਵੀ ਨਿੱਕੇ ਛੋਟੇ ਭਾਅ ਦੇ ਲੈਣੇ ਆ, ਇਸ ਕਰਕੇ ਜੀ ਸਾਨੂੰ ਫਿਰ ਸਾਰੇ ਲਾਉਣੇ ਪੈਂਦੇ ਜੀ।
ਹਾਂਜੀ। ਤੇ ਇਹਦਾ ਫਿਰ ਮੁੱਲ?
ਇਹਦਾ 27,000 ਚ ਮਾਨਤਾਨ ਕਰਾਂਗੇ ਜੀ।
ਅੱਛਾ, ਇਹਦਾ 27,000 ਚ ਮਾਨਤਾਨ ਕਰੋਗੇ।
ਹਾਂਜੀ।
ਠੀਕ ਆ। ਤੇ ਉਹ ਤੇਰਾ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ 12-13 ਕਿਲੋ ਕਰੀ ਜਾਏਗੀ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਇਹ ਤੋਂ ਬਾਅਦ ਗਾਂ ਦਿਖਾਉਣੀ ਆ,
ਇਹਦਾ ਬੱਚਾ ਨਹੀਂ ਹੈਗਾ ਜੀ ਇਹਦੇ।
ਬੱਚਾ ਨਹੀਂ ਹੈਗਾ ਤੇ ਥਣ ਬੜਾ ਲਾਜਵਾਬ ਇਹਦਾ ਹਨਾ।
ਹਾਂਜੀ, 9 ਤੋਂ 10 ਕਿਲੋ ਦੁੱਧ ਆ।
ਅੱਛਾ, ਲਿਆ ਖੋਲੋ ਫਿਰ ਤੋਰੀਏ ਇਹਨਾਂ ਵੀ।
ਹਾਂਜੀ।
ਇਹ ਬੱਚੇ ਤੋਂ ਬਿਨਾਂ ਹੀ ਆ। ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ। 9-10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਚੋਣ ਚਾਣ ਬੜੀ ਸਾਫ ਸੁਥਰੀ ਆ।
ਹਾਂਜੀ।
ਇਸ ਤਰ੍ਹਾਂ ਭਾਵੇਂ ਧਾਰਾ ਮਰਵਾ ਕੇ ਵੇਖ ਲਓ।
ਠੀਕ ਹੈ ਜੀ।
ਹਰਪ੍ਰੀਤ ਜੀ ਜੇ ਮਨ 'ਚ ਭੁੱਖ ਹੋਵੇ ਨਾ, ਅਸੀਂ ਬੱਚਾ ਲਾ ਕੇ ਵੀ ਕਿਸੇ ਨੂੰ ਦੇ ਸਕਦੇ ਹਾਂ, ਪਰ ਇਹ ਮਨ ਦੇ ਵਿੱਚ ਨਾ ਅੱਜ ਕਰਨਾ, ਨਾ ਸਾਰੀ ਜ਼ਿੰਦਗੀ 'ਚ ਗੰਦਾ ਕੰਮ ਕਰਨਾ, ਬਰਕਤ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ। ਨਾਲੇ ਇਹ ਚੀਜ਼ ਤੇ ਬਰਕਤ ਨਹੀਂ ਹੈਗੀ ਫਿਰ।
ਸਾਨੂੰ ਮਹਾਰਾਜ ਨੇ ਬੜਾ ਕੁਝ ਦਿੱਤਾ ਆ। ਸਾਡੇ ਕੋਲ ਇੱਕ ਗਾਂ ਵਿਕੀ ਆ, ਅਸੀਂ ਨਾਲੇ ਦੇ ਬੰਦਿਆਂ ਨੇ ਲੈ ਕੇ ਗਏ, ਉਹ ਸ਼ਹਿਰ ਦੇ ਸੀ।
ਹਾਂਜੀ ਹਾਂਜੀ। ਅੱਛਾ ਅੱਛਾ।
ਉਹਨਾਂ ਆਖਿਆ ਵੀ ਅਸੀਂ ਬੱਚਾ ਨਹੀਂ ਖੜਨਾ।
ਹਾਂਜੀ।
ਠੀਕ ਆ, ਗਾਂ ਲੈ ਕੇ ਉਹ ਆਂਦੇ ਵੀ ਜੇ ਤੁਸੀਂ ਨਾ ਕਲਦਾ, ਆਂਦੇ ਅਸੀਂ ਕਿੱਥੇ ਸ਼ਹਿਰ ਚ ਛੱਡਦੇ ਫਿਰ ਸਾਡੇ ਕੋਲ ਜਗ੍ਹਾ ਉਹਨੇ ਕਿਹਾ ਬੱਚਾ ਵੀ ਸਾਡੇ ਕੋਲ ਅੰਦਰ ਬੱਝਾ ਜੀ, ਅਸੀਂ ਵਿਖਾ ਸਕਦੇ ਵੀਡੀਓ 'ਚ ਵੀਰ ਨੇ ਵੇਖਿਆ, ਜੇ ਚਾਹੁੰਦੇ ਤਾਂ ਅਸੀਂ ਇਹਦੇ ਮਗਰ ਖਿਲਾ ਦਾ, ਪਰ ਇਹ ਕੰਮ ਨਾ ਅੱਜ ਕਰਨਾ ਤੇ ਨਾ ਸਾਰੀ ਜ਼ਿੰਦਗੀ 'ਚ ਗੰਦ ਬੀਜਣਾ।
ਹਾਂਜੀ ਹਾਂਜੀ। ਅੱਛਾ, ਸਹੀ ਗੱਲ ਹੈ, ਇਹੋ ਜਿਹੀ ਸੋਚ ਹੀ ਚਲੋ ਹੋਣੀ ਚਾਹੀਦੀ ਆ।
ਹਾਂਜੀ, ਉਹਦੇ ਨਾਲੋਂ 10 ਘੱਟ ਵੱਟ ਲਾਂਗੇ, ਉਹ ਚੰਗੇ ਆਪਾਂ।
ਤੇ ਮੁੱਲ? ਹਾਂਜੀ ਹਾਂਜੀ।
ਹਾਂਜੀ, ਇਹਦਾ ਹਰਪ੍ਰੀਤ ਜੀ 23,000 ਚ ਮਾਨਤਾਨ ਕਰਾਂਗੇ।
ਅੱਛਾ, 23,000 ਚ ਮਾਨ ਕਰ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਜਿਹੜੀ ਇਹ ਤੋਂ ਬਾਅਦ ਜਾਂ ਚਿੱਟੇ ਰੰਗ ਦੀ ਗਾਂ?
ਇਹ ਦੂਸਰਾ ਸੂਆ ਸੂਈ, ਅੱਜ 4 ਦਿਨ ਹੋਏ ਨੇ ਸੂਈ ਨੂੰ, 9 ਤੋਂ 10 ਕਿਲੋ ਬੋਲਾ ਰੈਡੀ ਹੈ।
ਅੱਛਾ
ਅੱਜ ਹੀ ਆਇਆ ਜੀ ਜੋੜਾ ਹੁਣੇ ਆਂਦਾ।
ਅੱਛਾ, ਇਹ ਜੋੜਾ ਅੱਜ ਆਇਆ। ਤੋਰੋ ਹਾਂ ਫਿਰ।
ਹਾਂ, ਵੀਡੀਓ ਕਰਕੇ ਹੁਣੇ ਲਿਆਂਦੀਆਂ ਨੇ, ਅਜੇ ਤੇ ਨਵਾਈਆਂ ਵੀ ਵਿਚਾਰੀਆਂ ਉਤਰਾ ਹੀ ਲਿਬੜੀਆਂ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ 4 ਕੁ ਦਿਨ ਹੋਏ ਸੂਈ ਨੂੰ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਜ਼ਿਆਦਾ ਨਸਲ ਜੀ ਵਧੀਆ ਜੀ, ਇਹ ਕਮ ਸੇ 15-16 ਕਿਲੋ ਦੁੱਧ ਭਰੇਗੀ।
ਠੀਕ ਆ। ਇਹ ਅਜੇ ਪਿੱਛੋਂ ਜਿਸ ਤਰ੍ਹਾਂ ਆਈਆਂ ਉਸ ਤਰ੍ਹਾਂ ਹੀ ਆ।
ਉਤਰਾ ਹੀ ਅਜੇ ਤੇ ਲਿਬੜੀਆਂ ਵਿਚਾਰੀਆਂ ਉਤਰਾ ਹੀ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਠੀਕ ਆ। ਤੇ
ਤੇ ਚੋਣ ਚਾਣ ਬੜੀ ਸੁਥਰੀ ਆ ਜੀ।
ਇਹਦਾ ਫਿਰ ਮੁੱਲ?
ਮਗਰ ਵੱਛਾ ਜੇ ਦਾ 32,000 ਚ ਮਾਨਤਾਨ ਕਰਾਂਗੇ ਜੀ।
ਅੱਛਾ ਜੀ। ਅੱਛਾ, ਇਹਦਾ 32,000 ਚ ਮਾਨਤਨ ਕਰਨਾ ਹੈ।
ਹਾਂਜੀ ਹਾਂਜੀ,
ਹੁਣ ਕਿੰਨਾ ਦੁੱਧ ਚਵਾ ਦੋਗੇ ਘਰੋਂ?
ਆ ਮੌਕਾ 9 ਤੋਂ 10 ਕਿਲੋ ਬੋਲਾ ਜੀ।
ਠੀਕ ਆ।
ਹਾਂਜੀ,
ਉਹ ਬੱਚਾ ਜੀ ਤਾਜ਼ਾ ਹੀ ਬੱਚਾ ਹੈ ਜਿਹੜਾ ਇਹਦੇ ਮਗਰ, ਉਹ ਵਾਲਾ ਦੇਖ ਸਕਦੇ ਜੀ। ਤੇ ਹੁਣ ਜਿਹੜੀ ਆਹ ਦਿਖਾਉਣੀ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਆ ਜੀ ਹਰਪ੍ਰੀਤ ਜੀ, ਕਿੱਡੀ ਪਿਆਰੀ ਵੱਛੀ ਆ,
ਇਹਦੇ ਮਗਰ ਵੱਛੀ ਸੋਹਣੀ ਆ
ਆਹ ਸ਼ਹਿਰ ਦੀ ਜੀ।
ਹੈ ਸ਼ਹਿਰ ਦੀ।
ਵੱਛੀ ਇਹਦੇ ਮਗਰ,
ਹਾਂ ਵੇਖੋ ਜੀ, ਨਾੜੂ ਨਾਲ ਹੈ।
ਤਾਜ਼ਾ ਬਿਲਕੁਲ ਨਾਲੋਂ ਨਾਲ ਆ।
ਪਰਸੋਂ ਰਾਤ ਦੀ ਸੂਈ ਜੇ।
ਪਰਸੋਂ ਰਾਤ ਦੀ ਸੂਈ ਆ।
ਤੇ ਆ ਥਾਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ।
ਐ
ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ ਫਿਰ।
ਬੋਲਾ ਬੋਲਾ ਜੀ ਅਜੇ ਤੇ ਹਰਪ੍ਰੀਤ ਜੀ ਅੱਜ ਹੀ ਆਇਆ ਜੋੜਾ।
ਅੱਛਾ, ਕਿੰਨਾ ਕੁ ਜੇ ਦੇਖੋ?
ਹਾਂਜੀ, ਇਹਦੇ ਮੌਕਾ ਇਸ ਮੌਕਾ 10-11 ਕਿਲੋ ਬੋਲਾ ਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੱਛੀ 17-18 ਕਿਲੋ ਦੁੱਧ ਭਰੇਗੀ, ਜਿੰਨਾ ਥਣ ਇਹਨੂੰ ਵਧੀਆ ਲੱਗਾ ਹੋਇਆ।
ਖੋਲੋ ਹਾਂ ਫਿਰ ਤੋਰੀਏ।
ਹਰਪ੍ਰੀਤ ਜੀ ਚੋਣ ਬਹੁਤ ਸਾਫ ਸੁਥਰੀ ਆ ਜੀ।
ਥਣ ਬੜਾ ਪਿਆਰਾ ਵਾ। ਇਹ ਜੇ ਉਤਰਾ ਬਿਲਕੁਲ ਜਿਸ ਤਰ੍ਹਾਂ ਪਿੱਛੋਂ ਆਈਆਂ ਜੇ ਉਤਰਾ ਹੀ ਆ।
ਅਰੇ ਤਾਂ ਹਰਪ੍ਰੀਤ ਜੀ ਤਾਰੀਆਂ ਹੁਣ ਫਿਰ ਇੰਨੀ ਠੰਡ ਦੇ ਵਿੱਚ ਨਵਾਈਆਂ ਥੋੜਾ ਗਾਈਆਂ, ਨਾਲੇ ਤਾਰੀਆਂ ਤੇ ਵੱਛੀਆਂ ਸੂਈਆਂ ਤੇ ਫਿਰ
ਹਾਂਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਫਿਕਸ ਜੀ 44,000 ਚ ਮਾਨਤਾਨ ਕਰ ਦਾਂਗੇ।
ਅੱਛਾ, 44,000 ਚੋਂ ਕਰਨਾ ਇਹਦਾ ਮਾਨਤਾਨ।
ਹਾਂਜੀ ਹਾਂਜੀ, ਵੇਖੋ ਵੈੜ ਦਾ ਥਣ ਵੇਖੋ ਜੀ, ਕਿੰਨਾ ਥਣ, ਕਿੰਨੀ ਕਿੰਨੀ ਅੱਗੇ ਵੱਛੀ ਬਣੀ ਹੋਈ ਆ।
ਠੀਕ ਹੈ। ਬਾਕੀ ਗਾਂ ਵੀ ਚੰਗੀ ਬਣੀ ਆ।
ਹਾਂਜੀ,
ਤੇ ਹੋਰ ਕੁਝ ਕਹਿਣਾ ਫਿਰ?
ਕਹਿਣਾ ਇਹ ਆ ਵੀ ਸਾਫ ਸੁਥਰਾ ਮਾਲ ਜੇ।
ਹਾਂਜੀ।
ਤੇ ਵੀਰ ਜੀ ਤੋਹਫੇ ਜੇ।
ਤੇ ਬਾਕੀ ਇੱਥੋਂ ਕੋਈ ਤਸੱਲੀ ਕਰਕੇ ਆਣਾ।
ਤਸੱਲੀ ਕਰਕੇ ਖਰੇ ਕਿਸੇ ਵੈੜ ਦੇ ਵਿੱਚ ਦੋਹਰੇ ਰਿਪੀਟ ਕਰਨ ਲੱਗਿਆ, ਕੋਈ ਥਾਂ 'ਚ ਵਾਧ ਘਾਟ ਨਹੀਂ ਜੇ, ਕੋਈ ਭੂਰ ਛੱਟਾ ਨਹੀਂ, ਕੋਈ ਫੇਰ ਨਹੀਂ ਜੇ ਪਾਉਂਦੇ।
ਅੱਛਾ, ਠੀਕ ਹੈ ਜੀ,
ਹਾਂਜੀ, ਜਿੰਨਾ ਜਿੰਨਾ ਦੁੱਧ ਦੱਸਿਆ ਨਾ ਤਸੱਲੀ ਓਨੀ ਹੋਊ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਵੇਖੋ, ਤਸੱਲੀ ਕਰੋ ਤੇ ਪਸ਼ੂ ਖਰੀਦੋ ਜੀ।